ਦੁਰਤ ਗਵਾਇਆ ਹਰਿ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਦੁਰਤ ਦਾ ਅਰਥ ਹੈ ਪਾਪ। ਕਿ ਹੇ ਭਾਈ, ਪ੍ਰਭੂ ਆਪਾ ਆਪ ਹੀ ਫਿਰ ਸਾਰੇ ਸੰਸਾਰ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ ਹੈ ਤੇ ਕਿਰਪਾ ਆਪ ਕਰਦਾ ਹੈ ਪ੍ਰਭੂ। ਮਨੁੱਖ ਦਾ ਪਿਛਲਾ ਕੀਤਾ ਪਾਪ ਉਸ ਮਨੁੱਖ ਦੇ ਅੰਦਰੋਂ ਦੂਰ ਕਰ ਦਿੰਦਾ ਹੈ। ਉਸ ਮਨੁੱਖ ਦੇ ਅੰਦਰ ਕੀਤੇ ਹੋਏ ਪਾਪਾਂ ਦਾ ਨਾਸ਼ ਕਰ ਦਿੰਦਾ ਹੈ। ਜਿਹੜਾ ਪੁਰਖ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸਮਾਰਿਆ। ਸਤਿਗੁਰੂ ਜੀ ਕਹਿੰਦੇ, ਜਿਹੜਾ ਮਨੁੱਖ ਗੁਰੂ ਵਾਲਾ ਬਣ ਜਾਂਦਾ ਹੈ, ਗੁਰੂ ਜੀ ਦੇ ਚਰਨਾਂ ਨਾਲ ਜੁੜ ਕੇ ਗੁਰੂ ਦੇ ਸ਼ਬਦ ਦੀ ਕਮਾਈ ਕਰਦਾ ਹੈ, ਗੁਰੂ ਦੇ ਉਪਦੇਸ਼ ਨੂੰ ਕਮਾਉਂਦਾ ਹੈ, ਫਿਰ ਜਿਸ ਮਨੁੱਖ ਉੱਤੇ ਅਕਾਲ ਪੁਰਖ ਵਾਹਿਗੁਰੂ ਪਾਰ ਬ੍ਰਹਮ ਪ੍ਰਭੂ ਜੀ ਮਿਹਰ ਦੀ ਨਿਗਾਹ ਕਰਦੇ ਹਨ, ਪਾਤਸ਼ਾਹ ਕਹਿੰਦੇ, ਭਾਈ ਪ੍ਰਭੂ ਫਿਰ ਆਪਣਾ ਮੁੱਢ ਕਦੀਮਾਂ ਦਾ ਜਿਹੜਾ ਦਇਆ ਕਰਨ ਵਾਲਾ, ਪਿਆਰ ਕਰਨ ਵਾਲਾ ਉਹਦਾ ਸੁਭਾਅ ਹੈ, ਉਹ ਨਹੀਂ ਛੱਡਦਾ ਹੈ। ਉਹ ਸਦਾ ਚੇਤੇ ਰੱਖਦਾ ਹੈ ਤੇ ਸਦਾ ਚੇਤੇ ਰੱਖਣ ਕਰਕੇ ਮਨੁੱਖ ਨੂੰ ਫਿਰ ਜਿਹੜੇ ਕੀਤੇ ਹੋਏ ਉਹਦੇ ਪਿਛਲੇ ਜਨਮਾਂ ਦੇ ਪਾਪ ਨੇ, ਉਹਨਾਂ ਪਾਪਾਂ ਨੂੰ ਕੱਟ ਦਿੰਦਾ ਹੈ। ਉਹਨਾਂ ਪਾਪਾਂ ਦਾ ਨਿਵਰਤ ਕਰਕੇ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਜਿਹੜਾ ਵੀ ਮਨੁੱਖ ਗੁਰੂ ਵਾਲਾ ਬਣ ਕੇ ਗੁਰੂ ਦੀ ਸਿਫਤ ਸਲਾਹ ਕਰਦਾ ਹੈ, ਉਸ ਮਨੁੱਖ ਨੂੰ ਪ੍ਰਭੂ ਉਸ ਦੇ ਅੰਦਰੋਂ ਵਿਕਾਰਾਂ ਦਾ ਨਾਸ਼ ਕਰਦੇ ਨੇ। ਪਿਛਲੇ ਜਨਮਾਂ ਦੇ ਪਾਪ ਜਿਹੜੇ ਮਨੁੱਖ ਦੇ ਅੰਦਰੋਂ ਫਿਰ ਉਹ ਦੂਰ ਕਰ ਦਿੰਦਾ ਹੈ। ਹੋਈ ਰਾਜੇ ਰਾਮ ਕੀ ਰਖਵਾਲੀ। ਹੇ ਭਾਈ, ਪ੍ਰਭੂ ਪਾਤਸ਼ਾਹ ਰਾਜਾ ਰਾਮ ਦੀ ਭਾਵ ਕਿ ਅਕਾਲ ਪੁਰਖ ਵਾਹਿਗੁਰੂ ਸਤਿਗੁਰੂ ਪਾਤਸ਼ਾਹ ਜਿਹੜਾ ਸਾਰੀ ਦੁਨੀਆ ਦਾ ਰਾਜਾ ਹੈ, ਸਾਰੀ ਦੁਨੀਆ ਦਾ ਸੱਚੇ ਪਾਤਸ਼ਾਹ ਹੈ। ਤੇ ਪ੍ਰਭੂ ਪਾਤਸ਼ਾਹ ਜਿਸ ਮਨੁੱਖ ਦੀ ਪਾਪਾਂ ਵੱਲੋਂ ਰਾਖੀ ਕਰਦਾ ਹੈ, ਹੋਈ ਰਾਜੇ ਰਾਮ ਕੀ ਰਖਵਾਲੀ। ਜਿਹੜਾ ਵੀ ਮਨੁੱਖ ਗੁਰੂ ਵਾਲਾ ਬਣ ਜਾਂਦਾ ਹੈ, ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ 'ਚ ਵਸਾਉਂਦਾ ਹੈ, ਗੁਰੂ ਦੇ ਸ਼ਬਦ ਦੀ ਕੀਰਤੀ ਕਰਦਾ ਹੈ, ਕੀਰਤੀ ਸੁਣਦਾ ਹੈ, ਸਤਿਗੁਰੂ ਜੀ ਕਹਿੰਦੇ ਭਾਈ ਫਿਰ ਅਕਾਲ ਪੁਰਖ ਪ੍ਰਭੂ ਪਾਤਸ਼ਾਹ ਜਿਸ ਮਨੁੱਖ ਦੇ ਪਾਪਾਂ ਵੱਲੋਂ ਰਾਖੀ ਕਰਦਾ ਹੈ। ਸੂਖ ਸਹਿਜ ਆਨੰਦ ਗੁਣ ਗਾਵੋ, ਮਨ ਤਨ ਦੇਹ ਸੁਖਾਲੀ ਰਹਾਉ। ਫਿਰ ਉਸ ਦਾ ਮਨ ਵੀ ਸੁਖੀ ਹੋ ਜਾਂਦਾ ਹੈ। ਜਿਹਤੇ ਗੁਰੂ ਦੀ ਕਿਰਪਾ ਹੁੰਦੀ ਹੈ, ਪ੍ਰਭੂ ਦੀ ਕਿਰਪਾ ਹੁੰਦੀ ਹੈ, ਮਿਹਰ ਦੀ ਨਜ਼ਰ ਹੁੰਦੀ ਹੈ, ਪਾਤਸ਼ਾਹ ਕਹਿੰਦੇ ਉਹਦਾ ਮਨ ਵੀ ਸੁਖੀ ਹੋ ਜਾਂਦਾ ਹੈ। ਜਿਹੜਾ ਮਨ ਹਰ ਵੇਲੇ ਵਿਸ਼ਿਆਂ ਵਿਕਾਰਾਂ ਦੇ ਵਿੱਚ ਜਕੜਿਆ ਹੋਇਆ ਦੁਖੀ ਹੋ ਰਿਹਾ ਹੈ, ਉਹ ਮਨ ਤੋਂ ਵਿਕਾਰਾਂ ਦੀ ਮੈਲ ਲਹਿ ਜਾਂਦੀ ਹੈ ਤੇ ਵਿਕਾਰਾਂ ਦੀ ਮੈਲ ਲਹਿਣ ਕਰਕੇ ਹੁਣ ਉਹ ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਸਦਾ ਸੁਖੀ ਹੈ ਤੇ ਸਰੀਰ ਵੀ ਸੁਖੀ ਹੋ ਜਾਂਦਾ ਹੈ। ਜਿਹੜਾ ਸਰੀਰ ਭਾਈ ਇੰਨੇ ਕਸ਼ਟ ਝੱਲਦਾ ਹੈ, ਇਹ ਸਰੀਰ ਵੀ ਜਿਹੜਾ ਪਾਤਸ਼ਾਹ ਕਹਿੰਦੇ ਤੇਰਾ ਹੈ, ਕਦੇ ਅੱਖਾਂ ਮਾੜਾ ਵੇਖਦੀਆਂ ਨੇ, ਕੰਨ ਮਾੜਾ ਸੁਣਦੇ ਨੇ, ਰਸਨਾ ਮਾੜਾ ਬੋਲਦੀ ਹੈ। ਕਾਹਦੇ ਕਰਕੇ ਹੈ? ਕਿਉਂਕਿ ਅੰਦਰ ਮਨ ਦੇ ਵਿੱਚ ਮੈਲ ਹੈ। ਸਾ ਹੋਵੈ ਭਾਂਡੇ ਵਿੱਚ ਵਸਤ ਸਾ ਨਿਕਲੈ, ਜਿਹੜੀ ਹੁਣ ਭਾਂਡੇ ਵਿੱਚ ਵਸਤੂ ਹੋਏਗੀ ਉਹੀ ਬਾਹਰ ਆਉਂਦੀ ਹੈ। ਇਸ ਕਰਕੇ ਹੁਣ ਜਿਹੜੀ ਅੰਦਰ ਸਾਡੇ ਅਵਸਥਾ ਹੈ, ਅੰਦਰ ਸਾਡੇ ਚੀਜ਼ ਲੁਕੀ ਹੋਈ ਹੈ, ਉਹਨੇ ਹੀ ਰਸਨਾ ਰਾਹੀਂ ਬਾਹਰ ਆਉਣਾ ਹੈ। ਜੇ ਵਿਕਾਰ ਲੁਕੇ ਹੋਏ ਨੇ, ਉਹ ਵਿਕਾਰੀ ਪੁਰਸ਼ ਵਿਕਾਰਾਂ ਦੀ ਭਾਸ਼ਾ ਬੋਲਦਾ ਹੈ। ਅੱਖਾਂ ਵੀ ਵਿਕਾਰ ਵੇਖਦੀਆਂ ਨੇ, ਕੰਨ ਵੀ ਵਿਕਾਰ ਸੁਣਦੇ ਨੇ, ਰਸਨਾ ਵੀ ਵਿਕਾਰ ਬੋਲਦੀ ਹੈ। ਤੇ ਜੇ ਅੰਦਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਵਸਿਆ ਹੋਏਗਾ ਸਾਡੇ ਅੰਦਰ, ਫਿਰ ਅੱਖਾਂ ਵੀ ਸਾਰੇ ਸੰਸਾਰ ਚੋਂ ਨਿਰੰਕਾਰ ਨੂੰ ਵੇਖਦੀਆਂ ਨੇ ਤੇ ਕੰਨ ਵੀ ਫਿਰ ਨਿੰਦਿਆ ਚੁਗਲੀ ਆਦਿਕ ਸੁਣ ਕੇ ਖੁਸ਼ ਨਹੀਂ ਹੁੰਦੇ। ਇਹਨਾਂ ਨੂੰ ਵੀ ਬਾਣੀ ਦਾ ਰਸ ਚੰਗਾ ਲੱਗਦਾ ਹੈ, ਕੀਰਤਨ ਦਾ ਰਸ ਚੰਗਾ ਲੱਗਦਾ ਹੈ। ਤੇ ਰਸਨਾ ਜਿਹੜੀ ਮਾੜਾ ਬੋਲਦੀ ਹੈ, ਪਾਤਸ਼ਾਹ ਕਹਿੰਦੇ ਹੁਣ ਜਿਹੜਾ ਕੁਝ ਹਿਰਦੇ ਵਿੱਚ ਸੀ ਉਹ ਰਸਨਾ ਨੇ ਬਾਹਰ ਕੱਢ ਦਿੱਤਾ। ਪਰ ਜਦੋਂ ਨਾਮ ਵਸਿਆ ਹੋਏਗਾ ਅੰਦਰ, ਫਿਰ ਇਹ ਰਸਨਾ ਵੀ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੀ ਗੁਣ ਗਾਉਂਦੀ ਹੈ। ਤੇ ਇਸ ਕਰਕੇ ਇਹ ਵੀ ਫਿਰ ਕਿਸੇ ਦਾ ਮਾੜਾ ਬੋਲ ਕੇ ਦਿਲ ਨਹੀਂ ਦੁਖਾਉਂਦੀ ਹੈ। ਤਾਂ ਕਰਕੇ ਪਾਤਸ਼ਾਹ ਕਹਿੰਦੇ ਭਾਈ ਸੂਖ ਸਹਿਜ ਆਨੰਦ ਗੁਣ ਗਾਵੋ, ਮਨ ਤਨ ਦੇਹ ਸੁਖਾਲੀ। ਪਾਤਸ਼ਾਹ ਕਹਿੰਦੇ ਉਹਦਾ ਮਨ ਵੀ ਸੁਖੀ ਹੋ ਜਾਂਦਾ ਵਿਕਾਰਾਂ ਪਾਸੋਂ, ਕਿਉਂਕਿ ਵਿਕਾਰ ਵਿੱਚੋਂ ਨਿਕਲ ਗਏ ਹਨ, ਤੇ ਉਸਦਾ ਸਰੀਰ ਵੀ ਸੁਖੀ ਹੋ ਜਾਂਦਾ ਹੈ। ਹੇ ਭਾਈ, ਇਸ ਕਰਕੇ ਸੂਖ ਸਹਿਜ ਆਨੰਦ ਗੁਣ ਗਾਵੋ। ਤੁਸੀਂ ਵੀ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਇਆ ਕਰੋ, ਤੁਹਾਨੂੰ ਵੀ ਸੁੱਖ ਮਿਲਣਗੇ, ਆਤਮਿਕ ਅਡੋਲਤਾ ਦੇ ਆਨੰਦ ਮਿਲਣਗੇ। ਪਤਿਤ ਉਧਾਰਣ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ। ਹੇ ਭਾਈ, ਮੇਰਾ ਗੁਰੂ ਵਿਕਾਰੀਆਂ ਨੂੰ ਵੀ ਵਿਕਾਰਾਂ ਤੋਂ ਬਚਾਉਣ ਵਾਲਾ ਹੈ। ਸਤਿਗੁਰ ਪਾਤਸ਼ਾਹ ਕਹਿੰਦੇ, ਮੇਰਾ ਗੁਰੂ ਸਮਰੱਥ ਹੈ, ਸਰਵੱਗ ਹੈ। ਉਹ ਵਿਕਾਰੀ ਪੁਰਸ਼ ਨੇ ਜਿਹੜੇ, ਉਹਨਾਂ ਨੂੰ ਵੀ ਵਿਕਾਰਾਂ ਤੋਂ ਬਚਾਉਣ ਵਾਲਾ ਹੈ। ਤੇ ਮੈਨੂੰ ਵੀ ਧੰਨ ਪਾਤਸ਼ਾਹ ਕਹਿੰਦੇ ਉਸੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਭਰਵਾਸਾ ਹੈ, ਧਰਵਾਸ ਹੈ, ਆਸਰਾ ਹੈ, ਸਹਾਰਾ ਹੈ। ਬਖਸ਼ ਲਏ ਸਭ ਸੱਚੈ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਤੇ ਸਤਿਗੁਰ ਪਾਤਸ਼ਾਹ ਹੁਣ ਵੱਡਿਆਂ ਦੀ ਮੋਹਰ ਲਾ ਕੇ ਇੱਥੇ ਬੇਨਤੀ ਕਰਦੇ ਨੇ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਜਿਸ ਸਦਾ ਕਾਇਮ ਰਹਿਣ ਵਾਲੇ ਮਾਲਕ ਨੇ ਸਾਰੇ ਜੀਵ ਗੁਰੂ ਦੀ ਸ਼ਰਨ ਪਾ ਕੇ ਬਖਸ਼ ਲਏ ਹਨ, ਜਿਹੜਾ ਸਦਾ ਥਿਰ ਪ੍ਰਭੂ ਵਿਕਾਰੀਆਂ ਨੂੰ ਵੀ ਗੁਰੂ ਦੀ ਸ਼ਰਨ ਪਾ ਕੇ ਬਖਸ਼ਦਾ ਆ ਰਿਹਾ ਹੈ। ਕਿਉਂਕਿ ਸਭ ਤੋਂ ਵੱਡੀ ਖੇਡ ਜਿਹੜੀ ਹੈ ਅਕਾਲ ਪੁਰਖ ਦੀ, ਉਹ ਇਹ ਹੈ ਕਿ ਉਹਨੇ ਸਾਰੇ ਸੰਸਾਰ ਨੂੰ ਮਾਇਆ ਦੇ ਚੱਕਰ ਵਿੱਚ ਉਲਝਾਇਆ ਹੋਇਆ ਹੈ। ਪਰ ਜਿਸ ਵੀ ਮਨੁੱਖ ਦੇ ਉੱਪਰ ਤਰਸ ਕਰਦਾ ਹੈ ਅਕਾਲ ਪੁਰਖ ਜੀ, ਉਹਨੂੰ ਫਿਰ ਪੂਰਾ ਗੁਰੂ ਮਿਲਾ ਦਿੰਦਾ ਹੈ। ਤੇ ਗੁਰੂ ਦੇ ਦਰਸਾਏ ਹੋਏ ਮਾਰਗ ਤੇ ਚੱਲ ਕੇ ਜਗਿਆਸੂ ਪੁਰਸ਼, ਨਾਮੀ ਪੁਰਸ਼ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਤੱਕ ਪਹੁੰਚ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਸਤਿਗੁਰੂ ਜੀ, ਜਿਹੜਾ ਸਦਾ ਕਾਇਮ ਰਹਿਣ ਵਾਲਾ ਮਾਲਕ ਅਕਾਲ ਪੁਰਖ ਵਾਹਿਗੁਰੂ, ਸਾਰੇ ਜੀਵ ਜਿਸ ਅਕਾਲ ਪੁਰਖ ਵਾਹਿਗੁਰੂ ਨੇ ਗੁਰੂ ਦੀ ਸ਼ਰਨ ਪਾ ਕੇ ਬਖਸ਼ ਲਏ ਹਨ, ਜਿਹੜਾ ਸਦਾ ਥਿਰ ਪ੍ਰਭੂ ਵਿਕਾਰੀਆਂ ਨੂੰ ਗੁਰੂ ਦੀ ਸ਼ਰਨ ਪਾ ਕੇ ਬਖਸ਼ਦਾ ਆ ਰਿਹਾ ਹੈ, ਉਹ ਪ੍ਰਭੂ ਨਾਨਕ ਦੀ ਅਰਜ਼ੋਈ ਵੀ ਸੁਣਨ ਵਾਲਾ ਹੈ, ਉਹ ਸਾਡੀ ਅਰਦਾਸ ਵੀ ਸੁਣਨ ਵਾਲਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਤੂੰ ਅਰਦਾਸ ਕਰਿਆ ਕਰ ਗੁਰੂ ਚਰਨਾਂ ਦੇ ਵਿੱਚ ਆ ਕੇ, ਸਤਿਗੁਰਾਂ ਜੀਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਿਆ ਕਰ, ਸਤਿਗੁਰੂ ਜੀ ਕਿਰਪਾ ਕਰੋ ਸਾਡੇ ਤੇ, ਦਇਆ ਕਰੋ ਸਾਡੇ ਤੇ, ਸਾਡੇ ਵੀ ਅੰਦਰੋਂ ਜਿਹੜੇ ਇਹ ਵਿਕਾਰ, ਵਿਕਾਰੀ ਮਨ ਵਿਕਾਰਾਂ ਦੇ ਨਾਲ ਭਰਿਆ ਪਿਆ ਹੈ, ਕਿਰਪਾ ਕਰਕੇ ਇਹਦੇ ਵਿੱਚੋਂ ਵਿਕਾਰ ਕੱਢ ਦਿਓ। ਜਦੋਂ ਅਸੀਂ ਗੁਰੂ ਚਰਨਾਂ ਦੇ ਵਿੱਚ ਬੇਨਤੀ ਕਰਾਂਗੇ, ਫਿਰ ਪਾਤਸ਼ਾਹ ਕਹਿੰਦੇ, ਸਤਿਗੁਰ ਪੂਰੈ ਸਿਰ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਜਦੋਂ ਗੁਰੂ ਜੀ ਸਾਡੇ ਸੀਸ ਤੇ ਹੱਥ ਰੱਖਣਗੇ, ਆਪਣੇ ਚਰਨਾਂ ਦਾ ਪਿਆਰ ਬਖਸ਼ਣਗੇ, ਨਾਮ ਦੀ ਦਾਤ ਬਖਸ਼ਣਗੇ, ਤੇ ਪਾਤਸ਼ਾਹ ਕਹਿੰਦੇ ਫਿਰ ਬੁਰਿਆਈਆਂ ਨੇ ਆਪਣੇ ਆਪ ਅੰਦਰੋਂ ਨਿਕਲ ਜਾਣਾ ਹੈ। ਇਸ ਕਰਕੇ ਭਾਈ, ਸਤਿਗੁਰੂ ਜੀਆਂ ਨੇ ਕਿਰਪਾ ਕੀਤੀ ਹੈ ਸਾਨੂੰ ਅੱਜ ਦੇ ਪਾਵਨ ਮੁਖਵਾਕ ਸਾਹਿਬ ਜੀ ਦੇ ਰਾਹੀਂ ਬੜੇ ਸੋਹਣੇ ਉਪਦੇਸ਼ ਬਖਸ਼ ਕੇ ਨਿਵਾਜਿਆ ਕਿ ਭਾਈ ਗੁਰੂ ਦੀ ਸ਼ਰਨ ਵਿੱਚ ਆ ਜਾ। ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਫਿਰ ਗੁਰੂ ਕਿਰਪਾ ਕਰਕੇ ਉਹਦੇ ਅੰਦਰੋਂ ਵਿਕਾਰਾਂ ਦੀ ਮੈਲ ਨੂੰ ਦੂਰ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਤੱਕ ਪਹੁੰਚਣ ਦਾ ਰਸਤਾ ਦੱਸਦਾ ਹੈ। ਤੇ ਜਿਸ ਸਦਾ ਕਾਇਮ ਰਹਿਣ ਵਾਲੇ ਮਾਲਕ ਨੇ ਸਾਰੇ ਜੀਵ ਗੁਰੂ ਦੀ ਸ਼ਰਨ ਪਾ ਕੇ ਬਖਸ਼ ਲਏ ਨੇ, ਜਿਹੜਾ ਸਦਾ ਥਿਰ ਪ੍ਰਭੂ ਵਿਕਾਰੀਆਂ ਨੂੰ ਵੀ ਗੁਰੂ ਦੀ ਸ਼ਰਨ ਪਾ ਕੇ ਬਖਸ਼ਦਾ ਆ ਰਿਹਾ ਹੈ। ਹੁਣ ਇਹ ਨਹੀਂ ਬਖਸ਼ਦਾ, ਮੁੱਢ ਕਦੀਮਾਂ ਤੋਂ ਸਾਹਿਬ ਜੀ ਦਾ ਸੁਭਾਅ ਹੈ। ਮੁੱਢ ਕਦੀਮਾਂ ਤੋਂ ਜਦੋਂ ਸੰਸਾਰ ਸ੍ਰਿਸ਼ਟੀ ਰਚੀ ਗਈ ਹੈ, ਉਦੋਂ ਤੋਂ ਹੀ ਅਕਾਲ ਪੁਰਖ ਵਿਕਾਰੀ ਪੁਰਸ਼ਾਂ ਨੂੰ ਗੁਰੂ ਦੀ ਸ਼ਰਨ ਵਿੱਚ ਪਾ ਕੇ ਬਖਸ਼ਦਾ ਆ ਰਿਹਾ ਹੈ। ਤੇ ਉਹ ਪ੍ਰਭੂ ਨਾਨਕ ਦੀ ਅਰਜ਼ੋਈ ਵੀ ਸਤਿਗੁਰ ਪਾਤਸ਼ਾਹ ਕਹਿੰਦੇ ਸੁਣਨ ਵਾਲਾ ਹੈ, ਉਹ ਸਾਡੀ ਵੀ ਅਰਜ਼ੋਈ ਸੁਣਨ ਵਾਲਾ ਹੈ, ਸਾਡੀ ਵੀ ਅਰਦਾਸ ਸੁਣਨ ਵਾਲਾ ਹੈ ਭਾਈ। ਇਸ ਕਰਕੇ ਗੁਰੂ ਚਰਨਾਂ ਦੇ ਵਿੱਚ ਬੇਨਤੀ ਕਰੀਏ, ਗੁਰੂ ਚਰਨਾਂ 'ਚ ਅਰਦਾਸ ਕਰੀਏ। ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਾਖੋ ਸਰਮਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।